ਅੱਜ ਨਾ ਇੱਕ ਖਬਰ ਤੇ ਨਜ਼ਰ ਪਈ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਬਾਰੇ।
ਅੱਛਾ।
ਹਾਂਜੀ, ਇਹ ਦੇਖਣ ਨੂੰ ਮਿਲਿਆ ਕਿ ਜ਼ਮੀਨੀ ਪੱਧਰ ਤੇ ਕੀ ਹੋ ਰਿਹਾ ਹੈ, ਖਾਸ ਕਰਕੇ ਗੁਰਾਇਆ ਵਿੱਚ।
ਹਾਂ, ਗੁਰਾਇਆ ਦੀ ਗੱਲ ਸੁਣੀ ਸੀ, ਉੱਥੇ ਕੋਈ ਮੀਟਿੰਗ ਹੋਈ ਹੈ ਸ਼ਾਇਦ?
ਬਿਲਕੁਲ, ਗੁਰਾਇਆ ਸ਼ਹਿਰ ਤੇ ਉੱਥੇ ਵਾਰਡ ਨੰਬਰ 11 ਦੀ ਗੱਲ ਹੈ। ਉੱਥੇ ਇੱਕ ਸਥਾਨਕ ਕਾਰਵਾਈ ਹੋਈ। ਸੋ ਆਪਣਾ ਮਕਸਦ ਇਹੀ ਹੈ ਕਿ ਸਮਝੀਏ ਇਹ ਸਰਕਾਰੀ ਮੁਹਿੰਮ ਮਤਲਬ ਭਾਈਚਾਰੇ ਵਿੱਚ ਕਿਵੇਂ ਚੱਲ ਰਹੀ ਹੈ, ਲੋਕ ਕਿਵੇਂ ਹਿੱਸਾ ਲੈ ਰਹੇ ਨੇ।
ਠੀਕ ਹੈ, ਇਹ ਤਾਂ ਦੇਖਣਾ ਬਣਦਾ ਵਾ ਕਿ ਗਰਾਊਂਡ ਤੇ ਕੀ ਹੁੰਦਾ।
ਹਾਂ, ਤਾਂ ਆਓ ਫਿਰ ਦੇਖੀਏ ਗੁਰਾਇਆ ਦੇ ਵਾਰਡ ਨੰਬਰ 11 ਵਿੱਚ ਜਿਹੜੀ ਖਾਸ ਮੀਟਿੰਗ ਹੋਈ, ਉਸ ਵਿੱਚ ਕੀ ਸੀ।
ਬਿਲਕੁਲ। ਦੇਖੋ, ਇਹ ਘਟਨਾ ਨਾ ਪੰਜਾਬ ਸਰਕਾਰ ਦੀ ਜਿਹੜੀ ਵੱਡੀ ਮੁਹਿੰਮ ਚੱਲ ਰਹੀ ਹੈ, ਨਸ਼ਿਆਂ ਵਿਰੁੱਧ ਯੁੱਧ, ਉਸੇ ਦਾ ਇੱਕ ਹਿੱਸਾ ਹੈ।
ਹਾਂਜੀ।
ਤੇ ਜਿਸ ਖਬਰ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਗੁਰਾਇਆ ਦੇ ਵਾਰਡ ਨੰਬਰ 11 ਵਿੱਚ ਸ੍ਰੀ ਗੁਰੂ ਰਵਿਦਾਸ ਮੰਦਿਰ ਵਿੱਚ ਇੱਕ ਪ੍ਰੋਗਰਾਮ ਹੋਇਆ, ਉਸ ਬਾਰੇ ਹੈ। ਹਾਂਜੀ, ਤੇ ਇਹ ਸਿਰਫ ਕੋਈ ਐਵੇਂ ਮੀਟਿੰਗ ਨਹੀਂ ਸੀ, ਮਤਲਬ ਇਹ ਕੋਸ਼ਿਸ਼ ਸੀ ਕਿ ਸਥਾਨਕ ਲੋਕਾਂ ਨੂੰ ਇਕੱਠਾ ਕੀਤਾ ਜਾਵੇ, ਲਾਮਬੰਦ ਕੀਤਾ ਜਾਵੇ।
ਹਾਂ, ਰਿਪੋਰਟ 'ਚ ਵੀ ਇਹੀ ਲਿਖਿਆ ਸੀ ਕਿ ਇਹਨੂੰ ਰੱਖਿਆ ਸੀ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਹੋਰਾਂ ਨੇ ਤੇ ਨਾਲ ਆਮ ਆਦਮੀ ਪਾਰਟੀ ਦੀ ਟੀਮ ਸੀ।
ਹਾਂਜੀ, ਪ੍ਰਿੰਸੀਪਲ ਪ੍ਰੇਮ ਕੁਮਾਰ।
ਪਰ ਸਭ ਤੋਂ ਖਾਸ ਗੱਲ ਸ਼ਾਇਦ ਉਹ ਸਹੁੰ ਸੀ ਜਿਹੜੀ ਉੱਥੇ ਚੁੱਕੀ ਗਈ। ਉਹ ਕੀ ਸੀ?
ਆਹੋ, ਉਹ ਸਹੁੰ ਹੀ ਸਭ ਤੋਂ ਅਹਿਮ ਨੁਕਤਾ ਸੀ ਉੱਥੇ। ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਜਿਹੜੇ ਵਾਰਡ ਦੇ ਕੌਂਸਲਰ ਨੇ, ਬਲਵਿੰਦਰ ਕੌਰ ਹੀਰ।
ਅੱਛਾ।
ਉਹਨਾਂ ਨੇ ਵਾਰਡ ਦੇ ਲੋਕਾਂ ਨਾਲ ਮਿਲ ਕੇ ਇੱਕ, ਕੀ ਕਹਿੰਦੇ ਆ, ਪ੍ਰਣ ਲਿਆ।
ਪ੍ਰਣ।
ਤੇ ਇਹ ਵੀ ਕਿਹਾ ਕਿ ਜੇ ਕੋਈ ਬੰਦਾ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਗਿਆ, ਫਿਰ ਉਹਦੇ ਤੇ ਸਖਤ ਕਾਨੂੰਨੀ ਕਾਰਵਾਈ ਹੋਊਗੀ।
ਕੌਣ-ਕੌਣ ਸੀ ਉੱਥੇ? ਕੁਝ ਨਾਂ ਤਾਂ ਹੈਗੇ ਸੀ ਰਿਪੋਰਟ 'ਚ?
ਹਾਂ, ਕਾਫੀ ਅਹਿਮ ਲੋਕ ਸੀਗੇ। ਜਿਵੇਂ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ।
ਅੱਛਾ ਜੀ।
ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਫਿਰ ਕੌਂਸਲਰ ਬਲਵਿੰਦਰ ਕੌਰ ਹੀਰ ਦੇ ਪਤੀ ਸੰਜੀਵ ਕੁਮਾਰ ਹੀਰ, ਗੁਰਵਿੰਦਰ ਨੌਰਾ, ਪੰਕਜ ਰਾਏ, ਕਾਰਜ ਸਾਧਕ ਅਫਸਰ, ਯਾਨੀ ਕਿ ਈਓ ਮਨਦੀਪ, ਤੇ ਆਪ ਪਾਰਟੀ ਦੇ ਹੋਰ ਵੀ ਆਗੂ ਸੀ।
ਵਾਰਡ ਨੰਬਰ 11 ਨਗਰ ਕੌਂਸਲ ਗੁਰਾਇਆ ਵਿਖੇ ਜਿਹੜਾ ਹੈਗਾ ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਆ, ਜਿਸ ਦੇ ਤਹਿਤ ਅੱਜ ਵਾਰਡ ਨੰਬਰ 11 ਵਿੱਚ ਪ੍ਰੋਗਰਾਮ ਜਿਹੜਾ ਹੈਗਾ ਜਾਗਰੂਕਤਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਮਨਦੀਪ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਮਾਨਯੋਗ ਪ੍ਰਧਾਨ ਨਗਰ ਕੌਂਸਲ ਗੁਰਾਇਆ ਸ਼੍ਰੀ ਹਰਮੇਸ਼ ਲਾਲ ਜੀ ਔਰ ਕੋਆਰਡੀਨੇਟਰ ਸ਼੍ਰੀ ਪੰਕਜ ਭਾਰਦਵਾਜ ਜੀ ਜਿਹੜੇ ਆ ਉਚੇਚੇ ਤੌਰ ਤੇ ਉਹ ਪਹੁੰਚੇ ਆ ਔਰ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਸੁਦੇਸ਼ ਬਿੱਲਾ ਜੀ ਔਰ ਨੌਰਾ ਜੀ ਔਰ ਸਮੂਹ ਮੁਹੱਲਾ ਨਿਵਾਸੀ ਇੱਥੇ ਉਹਨਾਂ ਨੇ ਆ ਕੇ ਸ਼ਿਰਕਤ ਕੀਤੀ ਆ। ਔਰ ਅੱਜ ਵਿਸ਼ਵਾਸ ਦਿਵਾਇਆ ਗਿਆ ਵਾਰਡ ਨੰਬਰ 11 ਵੱਲੋਂ ਕਿ ਅਸੀਂ ਨਸ਼ਿਆਂ ਦਾ ਜਿਹੜਾ ਹੈਗਾ ਉਹ ਡਟ ਕੇ ਵਿਰੋਧ ਕਰਾਂਗੇ ਔਰ ਜਿੱਥੇ ਵੀ ਕਿਸੇ ਨੂੰ ਸਮਝਾਉਣ ਦੀ ਲੋੜ ਹੋਈ, ਕਿਸੇ ਨੂੰ ਗਾਈਡ ਕਰਨ ਦੀ ਲੋੜ ਹੋਈ, ਅਸੀਂ ਉਹ ਵੀ ਜਿਹੜਾ ਹੈਗਾ ਕਰਾਂਗੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਵਾਈਫ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਕਸ਼ਿਸ਼ ਵੱਲੋਂ ਜਿਹੜਾ ਹੈਗਾ ਮਹੱਲਾ ਨਿਵਾਸੀਆਂ ਦਾ ਔਰ ਹਾਈ ਕਮਾਂਡ ਦਾ ਜਿਹੜਾ ਹੈਗਾ ਉਹ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਜੋ ਜ਼ਿੰਮੇਵਾਰੀ ਸਾਨੂੰ ਉਹ ਦੇਣਗੇ, ਅਸੀਂ ਉਹ ਤਨਦੇਹੀ ਦੇ ਨਾਲ ਜਿਹੜੀ ਆ ਉਹ ਪੂਰੀ ਕਰਾਂਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਕਸਬਾ ਗੁਰਾਇਆ, ਗੁਰਾਇਆ ਸ਼ਹਿਰ ਦੇ ਵਿੱਚ ਅੱਜ ਅਸੀਂ ਵਾਰਡ ਨੰਬਰ 11 ਦੇ ਵਿੱਚ ਗੁਰੂ ਘਰ ਦੇ ਵਿੱਚ ਇਕੱਤਰਿਤ ਹੋਏ ਹਾਂ। ਸਾਡਾ ਅੱਜ ਦਾ ਮਿਸ਼ਨ ਜਿਹੜਾ ਸੀ, 11 ਨੰਬਰ ਵਾਰਡ ਦੇ ਨਿਵਾਸੀਆਂ ਦਾ ਅਸੀਂ ਸਹਿਯੋਗ ਲੈਣਾ ਆ, ਕਿਉਂਕਿ ਪਿਛਲੇ ਸਮੇਂ ਤੋਂ ਦੇਖਿਆ ਕਿ ਨਸ਼ਿਆਂ ਦਾ ਦੌਰ ਜਿਹੜਾ ਹੈਗਾ ਦੋ ਦਹਾਕਿਆਂ ਤੋਂ ਬਹੁਤ ਹੀ ਵੱਡਾ ਜਿਹੜਾ ਹੈਗਾ ਪੰਜਾਬ ਨੂੰ ਢਾਹ ਲਾ ਰਿਹਾ ਸੀ, ਜਦੋਂ ਕਿ ਪੰਜਾਬ ਸਰਕਾਰ ਲਗਾਤਾਰ 2-2.5 ਸਾਲ ਤੋਂ ਜਿਹੜਾ ਹੈਗਾ ਇਹਨਾਂ ਨਸ਼ਿਆਂ ਵਿਰੁੱਧ ਕੰਮ ਕਰ ਰਹੀ ਆ ਔਰ ਇਹਨਾਂ ਨੂੰ ਅਸੀਂ ਜਾਗਰੂਕ ਵੀ ਕੀਤਾ ਆ ਔਰ ਨਾਲ ਦੀ ਨਾਲ ਅਸੀਂ ਇਹਨਾਂ ਦਾ ਸਹਿਯੋਗ ਵੀ ਲੈਣ ਲਈ ਸਾਰੇ ਭੈਣਾਂ ਭਰਾਵਾਂ ਦਾ ਜਿਹੜਾ ਹੈਗਾ ਉਹ ਬੇਨਤੀ ਕੀਤੀ ਆ। ਇੱਥੋਂ ਦੇ ਕੌਂਸਲਰ ਜਿਹੜੇ ਹੈਗੇ ਆ ਬਲਵਿੰਦਰ ਕੌਰ ਹੀਰ ਜੀ, ਉਹਨਾਂ ਦੇ ਹਮ ਸਫਰ ਸੰਜੀਵ ਹੀਰ ਜੀ ਔਰ ਸਾਡੇ ਹਰਮੇਸ਼ ਲਾਲ ਪ੍ਰਧਾਨ ਜੀ ਔਰ ਤਰਸੇਮ ਲਾਲ ਜੀ ਔਰ ਸਾਡੇ ਗੁਰਵਿੰਦਰ ਨੌਰਾ ਜੀ, ਮਨਦੀਪ ਸਿੰਘ ਜੀ ਸਾਡੇ ਕਾਰਜ ਸਾਧਕ ਅਫਸਰ ਔਰ ਹੋਰ ਸਾਰੀਆਂ ਹੀ ਸਾਡੇ ਬਿੱਲਾ ਜੀ ਜਿਹੜੇ ਸਾਡੇ ਵਾਈਸ ਪ੍ਰਧਾਨ ਵੀ ਨੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਬਲਾਕ ਪ੍ਰਧਾਨ ਵੀ ਨੇ। ਅਸੀਂ ਸਾਰਿਆਂ ਨੇ ਅੱਜ ਇੱਥੇ ਆ ਕੇ ਜਿਹੜਾ ਮਹਿਸੂਸ ਕੀਤਾ ਕਿ ਵਾਰਡ ਨੰਬਰ 11 ਦੇ ਲੋਕ ਬਹੁਤ ਹੀ ਜਾਗਰੂਕ ਹੋ ਚੁੱਕੇ ਹੈਗੇ ਆ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਪਹਿਲਾਂ ਵੀ ਡਟ ਕੇ ਖੜੇ ਸੀ ਤੇ ਅੱਜ ਵੀ ਜਿਹੜੇ ਖੜੇ ਆ, ਅਸੀਂ ਵਾਰਡ ਨੰਬਰ 11 ਨੂੰ ਜਿਹੜਾ ਹੈ ਉਹ ਨਸ਼ਾ ਮੁਕਤ ਜਿਹੜਾ ਵਾਰਡ ਬਣਾਉਣਾ ਆ, ਇਹ ਸਾਰਿਆਂ ਨੇ ਭਰੋਸਾ ਦਿੱਤਾ ਆ। ਔਰ ਮੈਂ ਇਹਨਾਂ ਨੂੰ ਵਚਨ ਦਿੱਤਾ ਆ ਕਿ ਜਿੱਥੇ ਆਮ ਆਦਮੀ ਪਾਰਟੀ ਸਰਕਾਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ, ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਵਿਕਾਸ ਦੀਆਂ ਜਿਹੜੀਆਂ ਹਨੇਰੀਆਂ ਆ ਰਹੀਆਂ, ਉਹਦੇ ਵਿੱਚ ਅਸੀਂ ਇਹ ਵਾਰਡ ਨੰਬਰ 11 ਨੂੰ ਇੱਕ ਨਮੂਨੇ ਦਾ ਸ਼ਹਿਰ ਦੇ ਵਿੱਚ ਵਾਰਡ ਬਣਾਵਾਂਗੇ ਔਰ 13 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਹੁਣ ਵੀ ਵਿਕਾਸ ਦੇ ਜਿਹੜੇ ਕਾਰਜ ਚੱਲ ਰਹੇ ਆ, ਅਸੀਂ ਵੇਖਣ ਵੀ ਜਾ ਰਹੇ ਆ। ਔਰ ਨਾਲ ਦੀ ਨਾਲ 1 ਕਰੋੜ 62 ਲੱਖ ਦੇ ਜਿਹੜੇ ਹੈਗਾ ਸਮੁੱਚੇ ਗੁਰਾਇਆ ਸ਼ਹਿਰ ਦੇ ਵਿੱਚ ਜਿਹੜੇ ਵਿਕਾਸ ਕਾਰਜਾਂ ਲਈ ਜਿਹੜੇ ਹੈਗੇ ਆ ਉਹ ਫੰਡ ਰਿਲੀਜ਼ ਹੋ ਚੁੱਕੇ ਆ। ਚੋਣਾਂ ਤੋਂ ਪਹਿਲਾਂ ਵੀ ਲਗਭਗ 3.5 ਕਰੋੜ ਜਿਹੜੇ ਹੈਗੇ ਆ ਗੁਰਾਇਆ ਸ਼ਹਿਰ ਨੂੰ ਜਿਹੜੇ ਸੀ ਉਹ ਦਿੱਤੇ ਗਏ ਸੀਗੇ ਔਰ ਨਾਲ ਦੀ ਨਾਲ 1 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਗੁਰਾਇਆ ਸ਼ਹਿਰ ਦਾ ਨਵੀਨੀਕਰਨ, ਸੁੰਦਰੀਕਰਨ ਕਰਨਾ ਸੀ, ਸੀਵਰੇਜ ਸਿਸਟਮ ਦੀ ਸਾਫ਼ ਸਫਾਈ ਕਰਨੀ ਸੀ, ਉਹ ਵੀ ਅੰਤਲੇ ਪੜਾਅ ਦੇ ਵਿੱਚ ਜਿਹੜਾ ਹੈਗਾ ਚੱਲ ਰਿਹਾ। ਬਹੁਤ ਜਲਦੀ ਜਿਹੜਾ ਹੈਗਾ ਵੱਡਾ ਜਿਹੜਾ ਹੈਗਾ ਆ ਅੰਡਰ ਬ੍ਰਿਜ, ਜਿਹੜਾ ਕਿ ਸਾਰੇ ਹਲਕੇ ਇਲਾਕੇ ਦੀ, ਖਾਸ ਤੌਰ ਤੇ ਇਹ ਸਾਡੇ ਚਾਰ ਵਾਰਡਾਂ ਦੀ ਜਿਹੜੀ ਸੀ ਬਹੁਤ ਵੱਡੀ ਮੰਗ ਸੀ, ਉਹ ਤੇ ਵੀ ਜਿਹੜੇ ਬਹੁਤ ਜਲਦੀ ਜਿਹੜਾ ਹੈਗਾ ਉਹ ਕੰਮ ਹੋਣ ਜਾ ਰਿਹਾ ਹੈਗਾ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਭਰੋਸਾ ਦਿਵਾਉਂਦੇ ਹਾਂ ਕਿ ਵਿਕਾਸ ਦੇ ਕੰਮਾਂ ਦੀਆਂ ਤਾਂ ਹਨੇਰੀਆਂ ਆਉਣਗੀਆਂ, ਪਰੰਤੂ ਆਹ ਜਿਹੜਾ ਪੁਰਾਣੀਆਂ ਸਮੇਂ ਦੀਆਂ ਸਰਕਾਰਾਂ, ਅਕਾਲੀ ਦਲ, ਕਾਂਗਰਸ ਸਰਕਾਰਾਂ ਨੇ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਇਸ ਪੰਜਾਬ ਦੇ ਵਿੱਚ ਪਾਇਆ ਸੀ, ਉਸ ਨੂੰ ਆਪਾਂ ਨਿਜਾਤ ਦਿਵਾਉਣ ਦੇ ਲਈ ਆਓ ਡਟ ਕੇ ਜਿਹੜਾ ਹੈਗਾ ਸਾਥ ਦਿਓ। ਨਸ਼ੇ ਦੇ ਤਸਕਰਾਂ ਨੂੰ, ਨਸ਼ੇ ਦੇ ਵਪਾਰੀਆਂ ਨੂੰ ਆਪਾਂ ਜੇਲ੍ਹ ਦੀਆਂ ਸਲਾਖਾਂ ਤੱਕ ਭੇਜਣ ਦਾ ਜਿਹੜਾ ਉਹ ਕੰਮ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।